ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਾ ਸਾਰੇ ਪੱਤਰਕਾਰਾਂ ਦਾ ਅਸੀਂ ਐਸਕੇਐਮ ਨਾਨ ਪੋਲਿਟিক্যাল ਤੇ ਕੇਐਮਐਮ ਵੱਲੋਂ ਸਾਂਝੇ ਤੌਰ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਇਸ ਗੱਲ ਨੂੰ ਕਵਰ ਕਰਨ ਦੇ ਲਈ ਦੇਸ਼-ਦੇਸ਼ਾਂ ਦੇ ਵਿੱਚ ਪਹੁੰਚਾਉਣ ਦੇ ਲਈ ਪਹੁੰਚੇ ਹੋ ਸਾਡਾ ਅੱਜ ਦੀ ਇੱਥੇ ਪ੍ਰੈਸ ਕਾਨਫਰੰਸ ਦਾ ਤੁਹਾਡੇ ਰੂਬਰੂ ਹੋਣ ਦਾ ਜਿਹੜਾ ਮੇਨ ਕਾਰਨ ਹੈ ਉਹ ਇਹ ਹੈ ਕਿ ਤੁਹਾਨੂੰ ਪਤਾ ਹੈ ਕਿ 13 ਫਰਵਰੀ ਤੋਂ ਲੈ ਕੇ ਹਰਿਆਣੇ ਤੇ ਪੰਜਾਬ ਦੇ ਬਾਰਡਰਾਂ ਤੇ ਸ਼ੰਭੂ ਖਨੋਰੀ ਰਤਨਪੁਰਾ ਤਿੰਨ ਥਾਵਾਂ ਦੇ ਉੱਤੇ ਲਗਾਤਾਰ ਅੰਦੋਲਨ ਚੱਲ ਰਿਹਾ ਹੈ ਲੇਕਿਨ ਆਪਾਂ ਨੂੰ ਇਸ ਚੀਜ਼ ਦਾ ਪਤਾ ਲੱਗ ਚੁੱਕਿਆ ਹੈ ਚੰਗੀ ਤਰ੍ਹਾਂ ਦੁਨੀਆ ਜਾਣ ਚੁੱਕੀ ਹੈ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਭਾਵੇਂ ਵਦੇਸ਼ਾਂ ਦੇ ਵਿੱਚ ਜਾ ਕੇ ਬਹੁਤ ਵੱਡੀਆਂ ਗੱਲਾਂ ਕਰਦੇ ਨੇ ਕਿ ਭਾਰਤ ਇੱਕ ਵੱਡਾ ਲੋਕਤੰਤਰ ਹੈ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ ਲੇਕਿਨ ਬਦਕਿਸਮਤੀ ਸਾਡੇ ਲੋਕਾਂ ਦੀ ਇਹ ਹੈ ਕਿ ਐਡੇ ਵੱਡੇ ਲੋਕਤੰਤਰ ਦੇ ਅੰਦਰ ਵੀ ਆਪਣੇ ਹੀ ਦੇਸ਼ ਦੇ ਲੋਕਾਂ ਨੂੰ ਆਪਣੀ ਰਾਜਧਾਨੀ ਦੇ ਅੰਦਰ ਆਪਣੀ ਗੱਲ ਰੱਖਣ ਵਾਸਤੇ ਜਾਣ ਦਾ ਅਧਿਕਾਰ ਨਹੀਂ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਇਹ ਵੀ ਦੇਖਿਆ ਹੋਵੇਗਾ ਪਿਛਲੇ ਕੁਝ ਸਮੇਂ ਤੋਂ ਪਦੇਸ਼ਾਂ ਦੇ ਵਿੱਚ ਲੋਕ ਆਪਣੇ ਟਰੈਕਟਰ ਲੈ ਕੇ ਆਪਣੇ ਵਹੀਕਲਾਂ ਦੇ ਨਾਲ ਆਪਣੀ ਰਾਜਧਾਨੀ ਦੇ ਵਿੱਚ ਆਪਦਾ ਦੁੱਖ ਰੋਣ ਵਾਸਤੇ ਗਏ। ਔਰ ਕਿਸੇ ਕਿਸਾਨ ਦੇ ਉੱਤੇ ਕੋਈ ਰੋਕ ਨਹੀਂ ਲੱਗੀ। ਦੁੱਖ ਦੀ ਗੱਲ ਇਹ ਆ ਕਿ ਜਿਸ ਦੇਸ਼ ਦੇ ਅੰਦਰ ਕਦੇ ਝੋਖਮਰੀ ਦੇ ਹਾਲਾਤ ਸੀ ਤੇ ਉਹਨਾਂ ਹਾਲਾਤਾਂ ਦੇ ਵਿੱਚੋਂ ਕੱਢਣ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਇਹ ਨਾਅਰਾ ਦਿੱਤਾ ਗਿਆ ਕਿ ਜੈ ਜਵਾਨ ਤੇ ਜੈ ਕਿਸਾਨ ਦਾ। ਨਾਅਰਾ ਦੇ ਕੇ ਕਿਸਾਨ ਨੂੰ ਉਤਸ਼ਾਹਤ ਕੀਤਾ। ਤਾਂ ਉਹਦੇ ਵਿੱਚੋਂ ਦੇਸ਼ ਦੇ ਕਿਸਾਨ ਨੇ ਭਾਰਤ ਨੂੰ ਸੈਲਫ ਡਿਪੈਂਡੈਂਟ ਕੀਤਾ ਹੈ ਅਨਾਜ ਦੇ ਮਾਮਲੇ 'ਚ ਜਿਹੜਾ ਕਦੇ ਅਸੀਂ ਕਿਸੇ ਤੋਂ ਕਦੇ ਕਿਸੇ ਤੋਂ ਮੰਗਦੇ ਸੀ ਜਾ ਕੇ ਔਰ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਜਿਨ੍ਹਾਂ ਨੇ ਫੂਡ ਸਿਕਿਉਰਟੀ ਦੇ ਵਿੱਚ ਦੇਸ਼ ਨੂੰ ਆਤਮ ਸਮਰਪ ਆਪਣਾ ਆਤਮ ਨਿਰਭਰ ਕੀਤਾ ਤੇ ਸਰਹੱਦਾ ਤੇ ਉਹਨਾਂ ਦੇ ਹੀ ਜੰਮੇ ਬੱਚੇ ਰੋਜ਼ਾਨਾ ਦੇਸ਼ ਦੀ ਸੁਰੱਖਿਆ ਕਰਦੇ ਹੋਏ ਸ਼ਹਾਦਤਾਂ ਦੇ ਜਾਂ ਪੀ ਰਹੇ ਨੇ ਔਰ ਉਸ ਕਿਸਾਨ ਤੇ ਮਜ਼ਦੂਰ ਤਬਕੇ ਨੂੰ ਇੰਨਾ ਪ੍ਰਤਾਰਿਤ ਕੀਤਾ ਜਾ ਰਿਹਾ ਇੰਨਾ ਇੰਨਾ ਉਹਨਾਂ ਨੂੰ ਮਤਲਬ ਦੱਬਣ ਦਾ ਕੁਚਲਣ ਦੀ ਇੱਕ ਪ੍ਰਯਾਸ ਕੀਤਾ ਜਾ ਰਿਹਾ ਹੈ ਔਰ ਰੱਡੇ ਵੱਡੇ ਲੋਕਤੰਤਰਕ ਦੇਸ਼ ਦੇ ਅੰਦਰ ਇਹ ਤੁਸੀਂ ਦੇਖਿਆ ਕਿ ਬਾਰਡਰਾਂ ਦੇ ਉੱਤੇ ਬੈਰੀਕੇਟਿੰਗ ਜਿਹੜੀ ਹੁੰਦੀ ਦੇਖੀ ਹੈ ਅਸੀਂ ਬੈਰੀਕੇਟਿੰਗ ਹੁੰਦੀ ਹੈ ਰੋਕਣ ਦਾ ਯਤਨ ਹੁੰਦਾ ਹੈ ਅਥਰੂ ਗਾਸ਼ ਦੇ ਗੋਲੇ ਛੱਡੇ ਜਾਂਦੇ ਆ ਪਾਣੀ ਦੀਆਂ ਬਿਛਾੜਾਂ ਮਾਰੀਆਂ ਜਾਂਦੀਆਂ ਲੇਕਿਨ ਛੋਟਾ ਮੋਟਾ ਲਾਠੀ ਚਾਰਜ ਹੁੰਦਾ ਇਹ ਦੇਖਿਆ ਲੈਕਿਨ ਕਦੇ ਸਿੱਧੀਆਂ ਗੋਲੀਆਂ ਵਜਦੀਆਂ ਨਹੀਂ ਦੇਖੀਆਂ ਕਦੇ ਸਿਮੈਂਟਡ ਬੈਰੀਕੇਟਿੰਗ ਹੁੰਦੀ ਨਹੀਂ ਦੇਖੀ ਈਵਨ ਕਿ ਭਾਰਤ ਤੇ ਪਾਕਿਸਤਾਨ ਦੇ ਬਾਰਡਰ ਤੇ ਵੀ ਕਦੇ ਇਹੋ ਜੀ ਬੈਰੀਕੇਟਿੰਗ ਨਹੀਂ ਦੇਖੀ ਗਈ ਹੁਣ ਇੰਨਾ ਹਾਲਾਤਾਂ ਦੇ ਵਿੱਚ ਲਗਭਗ ਪਹਿਲਾਂ ਵੀ ਅਸੀਂ ਐਕਸਪੀਰੀਅੰਸ ਹੰਡਾਇਆ ਕਿ 13 ਮਹੀਨੇ ਦਿੱਲੀ ਦੀਆਂ ਬਰੂਹਾਂ 'ਤੇ ਬੈਠੇ ਤੇ 9 ਮਹੀਨਾ ਤੋਂ ਵੱਧ ਸਮਾਂ ਹੁਣ ਫੇਰ ਹੋ ਗਿਆ ਬਿਲਕੁਲ ਸ਼ਾਂਤੀਪੂਰਵਕ ਢੰਗ ਦੇ ਨਾਲ ਅਸੀਂ ਆਪਣੇ ਅੰਦੋਲਨ ਨੂੰ ਅੱਗੇ ਤੋ ਰਹੀ ਹੈ। ਔਰ ਸਰਕਾਰ ਦੇ ਤੰਤਰ ਨੇ ਸਰਕਾਰ ਦੇ ਜਿਹੜੇ ਆਈਟੀ ਸੈੱਲ ਨੇ ਉਹਨਾਂ ਨੇ ਬੁਰੀ ਤਰ੍ਹਾਂ ਕਿਸਾਨ ਅੰਦੋਲਨਕਾਰੀਆਂ ਨੂੰ ਜਿਹੜੇ ਦੇਸ਼ ਦਾ ਢਿੱਡ ਭਰਨ ਦਾ ਕੰਮ ਕਰਦੇ ਨੇ ਆਪਣੀ ਤਾਂ ਲੋੜ ਕਿਸੇ ਨੂੰ ਪੰਜਾਬ ਦੇ ਵਿੱਚੋਂ ਕੋਈ ਵੀ ਘਰ ਤੁਹਾਨੂੰ ਇਹ ਜਾਨੀ ਮਿਲੇਗਾ ਜਿਸ ਨੂੰ 10 ਕਿਲੋ ਤੋਂ ਵੱਧ ਚੌਲਾਂ ਦੀ ਲੋੜ ਹੋਵੇ। ਔਰ ਉਹ ਹਜ਼ਾਰ-ਹਜ਼ਾਰ ਤੋਂ 2-2000 ਮਨ ਚੌਲ ਪੈਦਾ ਕਰਕੇ ਦੇਸ਼ ਨੂੰ ਦੇ ਰਹੇ ਨੇ ਔਰ ਉਹ ਹੀ ਖਾਣ ਵਾਲੇ ਲੋਕਾਂ ਦੀ ਮੱਤ ਮਾਰ ਕੇ ਆਪਣੇ ਆਈਟੀ ਸੈੱਲਾਂ ਦੇ ਰਾਹੀਂ ਸਾਡੇ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਕਿ ਰਸਤੇ ਕਿਸਾਨ ਰੋਕੀ ਬੈਠੇ ਨੇ ਜਦੋਂ ਕਿ ਰਸਤੇ ਸਰਕਾਰ ਨੇ ਰੋਕੇ ਹੋਏ ਨੇ ਹਾਈ ਕੋਰਟ ਨੇ ਕਲੀਅਰ ਕਰਤਾ ਕਿ ਹਰਿਆਣਾ ਗਵਰਨਮੈਂਟ ਰਸਤੇ ਕਲੀਅਰ ਕਰੇ ਹਰਿਆਣਾ ਗਵਰਨਮੈਂਟ ਅੱਗੇ ਸੁਪਰੀਮ ਕੋਰਟ ਚਲੀ ਗਈ ਤਾਂ ਇਹਦਾ ਮਤਲਬ ਕਲੀਅਰ ਹੋ ਗਿਆ ਕਿ ਰਸਤੇ ਸਰਕਾਰ ਨੇ ਰੋਕਿਆ ਕਿਸਾਨਾਂ ਨੇ ਨਹੀਂ ਲੇਕਿਨ ਬਦਨਾਮ ਕਿਸਾਨ ਤਾਂ ਇਹ ਸਾਰੀਆਂ ਪਰਿਸਥਿਤੀਆਂ ਨੂੰ ਭਾਪ ਕੇ ਜਾਂਚ ਕੇ ਇਹ ਦੇਖਿਆ ਕਿ ਭਾਈ ਹੁਣ ਅੰਦੋਲਨ ਨੂੰ ਸ਼ਾਂਤਮਈ ਅੰਦੋਲਨ ਨੂੰ ਅੱਗੇ ਵਧਾਉਣ ਦਾ ਕਿਹੜਾ ਤਰੀਕਾ ਹੈ ਜਿਹਨੂੰ ਅਪਣਾਇਆ ਜਾ ਸਕਦਾ ਹੈ ਤੇ ਉਹਦੇ ਵਿੱਚੋਂ ਸਭ ਤੋਂ ਅਖੀਰਲਾ ਜਿਹੜਾ ਰਸਤਾ ਹੈ ਉਹ ਇਹ ਹੀ ਬਚਦਾ ਹੈ ਕਿ ਜਿਹੜੇ ਆਗੂ ਹੈ ਉਹ ਆਪਣੇ ਪ੍ਰਾਣਾਂ ਦੀ ਆਹੂਤੀ ਦੇਣ ਲਈ ਅੱਗੇ ਆਉਣ। ਔਰ ਉਹਦੇ ਚੋਂ ਅਸੀਂ ਫੈਸਲਾ ਲਿਆ ਕਿ ਐਸਕੇ ਨਾਨ ਪੋਲੀਟੀਕਲ ਵੱਲੋਂ ਦਾਸ ਔਰ ਮੇਰੇ ਤੋਂ ਬਾਅਦ ਮੇਰੇ ਕੁਝ ਸਾਥੀ ਹੋਰ ਸੁਖਜੀਤ ਜੀ ਸਾਡੇ ਬਹੁਤ ਸਾਰੀ ਲੰਬੀ ਇੱਕ ਲਾਈਨ ਹੈ ਜੀ ਦੇ ਵਿੱਚ ਅਸੀਂ ਪੰਜਾਬ ਤੋਂ ਘੱਟ-ਪਕਟੋ ਘੱਟ 16-17 ਲੀਟਰ ਕੰਮ ਕਰਦੇ ਨੇ ਹਰਿਆਣਾ ਤੋਂ ਵੀ ਮੰਨੂ ਕਹਾੜ ਵਰਗੇ ਲੀਡਰ 60 ਨਾਲ ਕੰਮ ਕਰਦੇ ਨੇ ਐਸਕੇਮ ਨੌਨਪਾਰਟੀ ਕੰਚ ਅਸੀਂ ਫੈਸਲੇ ਲਿਆ ਕਿ ਮਰਨ ਵਰਤ ਸ਼ੁਰੂ ਕਰਾਂਗੇ ਔਰ ਇਹ ਮਰਨ ਵਰਤ ਕੋਈ ਇਹੋ ਜਿਹਾ ਮਰਨ ਵਰਤ ਨਹੀਂ ਹੋਏਗਾ ਕਿ ਜੀ ਬੈਠੇ ਲਾਲਾ ਲਾਲਾ ਕੀਤੀ ਅਖਬਾਰਾਂ ਦੇ ਵਿੱਚ ਪ੍ਰੈਸ ਦੇ ਵਿੱਚ ਗੱਲਾਂ ਗਈਆਂ ਤੇ ਮਗਰੋਂ ਮਤਲਬ ਉੱਠ ਕੇ ਘਰ ਨੂੰ ਆ ਗਏ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡੀ ਜੇਕਰ ਜਨਰੇਸ਼ਨ ਬਚਣੀ ਹੈ ਆ ਪੀੜ੍ਹੀ ਜੇਕਰ ਸਾਡੀ ਬਚਣੀ ਹੈ ਤਾਂ ਉਹ ਸਾਨੂੰ ਕੁਰਬਾਨੀਆਂ ਦੇਣੀਆਂ ਪੈਣਗੀਆਂ ਉਸ ਕੁਰਬਾਨੀ ਦੇ ਲਈ ਅਸੀਂ 100% ਤਿਆਰ ਹੋ ਕੇ ਅਸੀਂ ਇਹ ਲੜਾਈ ਲੜਨ ਦੀ ਤਿਆਰੀ ਕੀਤੀ ਹੈ ਸਾਡਾ ਫੈਸਲਾ ਹੈ ਕਿ ਸਭ ਤੋਂ ਪਹਿਲਾਂ ਮੈਂ ਜਿੱਥੇ ਬੈਠਣਾ ਹੈ ਮੈਂ 19 ਦਿਨ ਤੱਕ ਜਾਂ ਤਾਂ ਮੇਰੀ ਡੈੱਡ ਬੋਡੀ ਉੱਥੋਂ ਆਏਗੀ ਔਰ ਉਹਦਾ ਵੀ ਫੈਸਲਾ ਅਸੀਂ ਇਹ ਲਿਆ ਹੈ ਕਿ ਅਗਰ ਸਰਕਾਰ ਦੀ ਬੇਰੁਖੀ ਇਸੇ ਤਰ੍ਹਾਂ ਜਾਰੀ ਰਹਿੰਦੀ ਹੈ ਤਾਂ ਉਸ ਬੇਰੁਖੀ ਦੇ ਚੱਲਦੇ ਅਗਰ ਸ਼ਹਾਦਤ ਹੋ ਜਾਂਦੀ ਹੈ ਤਾਂ ਉੱਥੋਂ ਡੈੱਡ ਬੋਡੀ ਪੰਡ ਨਹੀਂ ਲੈਂਦੀ ਜਾਏਗੀ ਓਨੀ ਦੇਰ ਤੱਕ ਡੈੱਡ ਬੋਡੀ ਉੱਥੇ ਹੀ ਰਹੇਗੀ ਔਰ ਅਗਲਾ ਲੀਡਰ ਨੈਕਸਟ ਜਿਹੜਾ ਸਾਡਾ ਨੇਤਾ ਜਿਨ੍ਹਾਂ ਨੇ ਅਨਾਉਂਸਮੈਂਟ ਕੀਤਾ ਹੋਇਆ ਸੁਖਜੀਤ ਸਿੰਘ ਅਰਦੋ ਝੰਡੇ ਜੀ ਉਹ ਮਰਨ ਵਰਤੇ ਬੈਠ ਜਾਣਗੇ ਉਹਨਾਂ ਦੀ ਮੌਤ ਹੋ ਜਾਣ ਤੋਂ ਬਾਅਦ ਅਗਲਾ ਲੀਡਰ ਮਰਨ ਵਰਤੇ ਬੈਠ ਜੇਗਾ ਇਹ ਜਾਨੀ ਅਸੀਂ ਆਰ ਪਾਰ ਦੀ ਲੜਾਈ ਲੜਨ ਦਾ ਪਰ ਫੈਸਲਾ ਲਿਆ ਕਿਉਂਕਿ ਸਾਡੇ ਸਮਝ ਹੈ ਕਿ ਅਸੀਂ ਲੋਕਾਂ ਨੂੰ ਸਾਡੇ ਨੌਜਵਾਨ ਸਾਡੇ ਲੋਕਾਂ ਦੇ ਧੀਆਂ ਪੁੱਤ ਅਸੀਂ ਜੇ ਬੱਚੇ ਮਰਵਾਤੇ ਤੇ ਜ਼ਮੀਨ ਰੱਖ ਕੇ ਫਿਰ ਕੀ ਕਰਨੀ ਹੈ ਸਾਡਾ ਮੰਨਣਾ ਹੈ ਕਿ ਸਾਨੂੰ ਆਪ ਨੂੰ ਸ਼ਹਾਦਤ ਦੇਣੀ ਚਾਹੀਦੀ ਹੈ ਬੱਚੇ ਮਹਿਫੂਜ਼ ਰੱਖ ਕੇ ਬੱਚੇ ਸਹੀ ਸਲਾਮਤ ਰੱਖ ਕੇ ਜ਼ਮੀਨ ਦੇ ਮਾਲਕ ਆ ਜਿਹੜੇ ਉਹਨਾਂ ਨੂੰ ਜਿਉਂਦੇ ਰੱਖਣਾ ਉਹਨਾਂ ਦੀ ਜ਼ਮੀਨ ਹੈ ਤੇ ਉਹ ਜ਼ਮੀਨ ਲਈ ਉਹ ਨਹੀਂ ਸੋ ਇਸ ਕਰਕੇ ਸਾਡਾ ਮੰਨਣਾ ਹੈ ਕਿ ਅਸੀਂ ਆਪ ਸ਼ਹਾਦਤਾਂ ਦੇਈਏ ਉਹਦੇ ਚੋਂ ਅਸੀਂ ਫੈਸਲਾ ਲਿਆ ਹੈ ਔਰ ਅੱਜ ਇੱਥੇ ਇੱਥੋਂ ਦੇ ਸਾਰੇ ਜਿਹੜੇ ਇੰਤਜ਼ਾਮ ਸੀ ਸਾਡੇ ਫਰੀਦਕੋਟ ਜ਼ਿਲ੍ਹੇ ਦਾ ਮੇਰਾ ਆਬਦਾ ਜ਼ਿਲ੍ਹਾ ਜਿਹਦੇ ਨਾਲ ਮੇਰੇ ਬਹੁਤ ਗਹਿਰੇ ਸਬੰਧ ਨੇ ਇੱਥੋਂ ਦੇ ਸਾਰਾ ਜਾਇਜ਼ਾ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਕਿਵੇਂ ਹੋ ਰਿਹਾ ਹੈ ਮੈਂ ਕੱਲ੍ਹ ਇੱਥੇ ਆਇਆ ਸੀ ਔਰ ਨਾਲ ਦੀ ਨਾਲ ਮੇਰਾ ਇੱਕ ਪ੍ਰੋਗਰਾਮ ਸੀਗਾ ਕਿ ਜਿੰਨੀ ਮੇਰੇ ਨਾਂ ਜ਼ਮੀਨ ਹੈ ਮੇਰੀ ਪ੍ਰਾਪਰਟੀ ਹੈ ਕੱਲ ਨੂੰ ਮੇਰੀ ਮੌਤ ਤੋਂ ਬਾਅਦ ਮੇਰੇ ਬੱਚਿਆਂ ਦੇ ਵਿੱਚ ਕਿਸੇ ਤਰ੍ਹਾਂ ਦਾ ਆਪਸੀ ਡਿਸਪਿਊਟ ਨਾ ਬਣੇ ਤਾਂ ਉਹਦੇ ਚੋਂ ਮੈਂ ਫੈਸਲਾ ਲਿਆ ਸੀਗਾ ਕਿ ਮੈਂ ਆਪਣੀ ਜ਼ਮੀਨ ਅੱਜ ਇੱਥੇ ਵਕਾਇਦਾ ਸਪੈਸ਼ਲੀ ਟਾਈਮ ਕੱਢ ਕੇ ਉਹ ਬੱਚਿਆਂ ਦੇ ਨਾਂ ਕਰਵਾਈ ਹੈ ਆਪਦੇ بیٹے ਦੇ ਨਾਂ ਕਰਾਈ ਹੈ ਇਹ ਕੁਝ ਜ਼ਮੀਨ ਦੇਖੋ ਬਣਦੀ ਆ ਇੱਕ ਮਤਲਬ ਸਮਾਜ ਦੇ ਵਿੱਚ ਭਾਵੇਂ ਨੋ ਨੂੰ ਵਿਚਾਰੀ ਨੂੰ ਬਗਾਨੀਆਂ ਧੀ ਦਾ ਰੁਤਬਾ ਦਿੱਤਾ ਗਿਆ ਸਾਡੀ ਸੋਸਾਇਟੀ ਚ ਆਮ ਹੀ ਗੱਲੇ ਬਗਾਨੀਆਂ ਧੀਆ ਨੇ ਲੇਕਿਨ ਮੈਂ ਮੰਨਦਾ ਕਿ ਜਿਹੜੀ ਮੇਰੇ ਘਰੇ ਮੇਰੇ ਚੁੱਲ੍ਹੇ ਤੇ ਆ ਕੇ ਮੇਰੀਆਂ ਰੋਟੀਆਂ ਪਕਾ ਰਹੀ ਹੈ ਸਾਡੇ ਬਰਤਨ ਸਾਫ ਕਰ ਰਹੀ ਹੈ ਉਹ ਸਾਡੀ ਧੀ ਹੈ ਉਹ ਕੱਲੀ ਹੁਣ ਉਹਨਾਂ ਦੀ ਧੀ ਨਹੀਂ ਰਹੀ ਜਿਨ੍ਹਾਂ ਨੇ ਜਨਮ ਦਿੱਤਾ ਉਹ ਸਾਡੀ ਧੀ ਹੈ ਉਹਨੂੰ ਆਪਣੀ ਬੇਟੀ ਦੇ ਨਾਲ ਬਰਾਬਰ ਦਾ ਰੁਤਬਾ ਦਿੰਦੇ ਹੋਏ ਉਹਦੇ ਨਾਮ ਵੀ ਅੱਜ ਮੈਂ ਮਤਲਬ 2 ਏਕੜ ਜ਼ਮੀਨ ਕਰਵਾਈ ਹੈ ਤਾਂ ਕਿ ਮਤਲਬ ਕੱਲ ਨੂੰ ਬੱਚਿਆਂ ਦੇ ਵਿੱਚ ਕਿਸੇ ਤਰ੍ਹਾਂ ਦਾ ਵੱਡੀ ਉਮਰ ਦੇ ਵਿੱਚ ਜਾ ਕੇ ਉਹਨੂੰ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ ਤੇ ਬਾਕੀ ਸਾਰੀ ਦੀ ਸਾਰੀ ਬੇਟੇ ਦੇ ਨਾਂ ਜਮੀਨ ਕਰਾਉਣ ਤੋਂ ਬਾਅਦ ਉਹ ਇਹ ਬੱਚਾ ਛੋਟਾ ਇਹਦੇ ਨਾਂ ਵੀ ਜ਼ਮੀਨ ਕਰਾਈ ਹੈ ਕਿਉਂਕਿ ਸਮੇਂ ਦੇ ਹਾਲਾਤਾਂ ਦਾ ਪਤਾ ਨਹੀਂ ਕਿਹੋ ਜਿਹੇ ਹਾਲਾਤ ਬਣਦੇ ਨੇ ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਇਸ ਚੀਜ਼ ਕਰਨੀ ਕੋਈ ਨੁਕਸਾਨ ਨਾ ਹੋਵੇ ਤਾਂ ਇਹ ਸਾਰੀਆਂ ਗੱਲਾਂ ਨੂੰ ਧਿਆਨ ਚ ਰੱਖ ਕੇ ਅੱਜ ਮੈਂ ਇਹ ਜ਼ਮੀਨ ਆ ਜਿਹੜੀ ਬੱਚਿਆਂ ਦੇ ਨਾਂ ਇਸ ਲਈ ਕਰਵਾਈ ਹੈ ਕਿ ਸਰਕਾਰ ਦੀ ਜਿਹੜੀ ਬੇਰੁਖੀ ਹੈ ਆਪਾਂ ਜਾਣਦੇ ਆਪਾਂ ਦੇਖਦੇ ਆ ਕਿਉਂਕਿ ਸਰਕਾਰ ਦਾ ਕੋਈ ਧਿਆਨ ਨਹੀਂ ਸ਼ੁਭ ਕਰਨ ਦੀ ਸ਼ਹਾਦਤ ਹੋ ਗਈ ਸਾਡੇ ਪ੍ਰਧਾਨ ਮੰਤਰੀ ਸਾਡੇ ਗ੍ਰਹਿ ਮੰਤਰੀ ਸਾਡੇ ਰਾਸ਼ਟਰਪਤੀ ਕਿਸੇ ਵੀ ਲੀਡਰ ਦੇ ਮੋਹ ਉਹਦੇ ਪ੍ਰਤੀ ਉਫ ਤੱਕ ਨਹੀਂ ਨਿਕਲਿਆ ਹਰਿਆਣੇ ਨੇ ਤਾਂ ਕਰਨਾ ਹੀ ਕੀ ਸੀ ਹਰਿਆਣੇ ਵਾਲਿਆਂ ਨੇ ਤਾਂ ਉਹਨਾਂ ਲੋਕਾਂ ਨੂੰ ਰਾਸ਼ਟਰਪਤੀ ਅਵਾਰਡ ਦੇ ਲਈ ਸਿਲੈਕਟ ਕਰਤਾ ਜਿਹੜੇ ਲੋਕਾਂ ਨੇ ਸਾਡੇ ਤੇ ਗੋਲੀਆਂ ਚਲਾਈਆਂ ਨੇ ਗੋਲੀਆਂ ਮਾਰੀਆਂ ਤੇ ਔਰ ਉਦੋਂ ਗਾਹਾਂ ਬੜੇ ਦੁੱਖ ਦੀ ਗੱਲ ਹੈ ਕਿ ਪੰਜਾਬ ਦੀ ਜਿਹੜੀ ਭਾਜਪਾ ਲੀਡਰਸ਼ਿਪ ਹੈ ਉਹਨਾਂ ਦੇ ਮੋਹ 20 ਕਿਸਾਨਾਂ ਪ੍ਰਤੀ ਸੰਜੀਦਗੀ ਪ੍ਰਯਾਪ ਕੋਈ ਇੱਕ ਸ਼ਬਦ ਤੱਕ ਨਹੀਂ ਨਿਕਲਿਆ ਤੇ ਜਿੱਥੇ ਇਹੋ ਜਿਹੇ ਨੇਤਾ ਹੋਣ ਇਹੋ ਜਿਹੇ ਸਰਕਾਰਾਂ ਹੋਣ ਉੱਥੇ ਬਹੁਤੀ ਉਮੀਦ ਨਹੀਂ ਕੀਤੀ ਜਾ ਸਕਦੀ ਲੇਕਿਨ ਇਹਦੇ ਲਈ ਅਸੀਂ ਪੂਰੀ ਤਰ੍ਹਾਂ ਤਿਆਰ ਪਰ ਤਿਆਰ ਹੋ ਕੇ ਇਹ ਫੈਸਲਾ ਲੈ ਕੇ ਅਸੀਂ ਬੈਠ ਰਹੇ ਆ ਕਿ ਆਖਰੀ ਸਾਹ ਤੱਕ ਇਹ ਲੜਾਈ ਲੜਾਂਗੇ ਕਿਉਂਕਿ ਸਾਡਾ ਮੰਨਣਾ ਹੈ ਸਾਡਾ ਮੰਨਣਾ ਹੈ ਕਿ ਜਿਹੜੀ ਸਾਡੀ ਐਮਐਸਪੀ ਗਾਰੰਟੀ ਕਾਨੂੰਨ ਦੀ ਲੜਾਈ ਹੈ ਅੱਜ ਅਗਰ ਉਹ ਮਿਲਦੀ ਹੁੰਦੀ ਸਾਡੇ ਲੋਕਾਂ ਨੂੰ ਮਿਲੇ OECD ਦੀ ਪਿੱਛੇ ਇੱਕ ਰਿਪੋਰਟ ਆਈ ਹੈ ਜੀ ਜ ਜਿਹਦੇ ਵਿੱਚ 22 ਤੋਂ ਲੈ ਕੇ 23 ਤੱਕ ਇੱਕ ਸਾਲ ਦੇ ਵਿੱਚ ਲਗਭਗ ਪਾਉਣੇ 15 ਲੱਖ ਕਰੋੜ ਰੁਪਈਆ ਫਸਲਾਂ ਦਾ ਭਾਅ ਪੂਰਾ ਨਾ ਦੇਣ ਕਰਕੇ ਕਿਸਾਨਾਂ ਦਾ ਲੁੱਟ ਲਿਆ ਗਿਆ ਹੁਣ ਉਹੀ ਜਿਹੜੀ ਲੁੱਟ ਹੈ ਉਹ ਸਾਡੇ ਸਰ ਕਰਜ਼ੇ ਦੇ ਰੂਪ ਚਟੜਦੀ ਜਾਂਦੀ ਹੈ ਤੇ ਕਰਜ਼ਾ ਸਾਨੂੰ ਦਾਇਤ ਬਣ ਕੇ ਖੁਦਕੁਸ਼ੀ ਕਰਨ ਲਈ ਮਜਬੂਰ ਕਰ ਰਿਹਾ ਸਾਡੇ ਕਿਸਾਨ ਮਤਲਬ ਖੁਦਕੁਸ਼ੀ ਕਰ ਰਹੇ ਨੇ ਲੁਟੇਰੇ ਸਾਨੂੰ ਲੁੱਟ ਰਹੇ ਨੇ ਔਰ ਲਟੇਰਿਆਂ ਦੀ ਲੁੱਟ ਤਾਂ ਹੀ ਬੰਦ ਹੋ ਸਕਦੀ ਹੈ ਅਗਰ ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਬਣੇ ਸਾਡੀ ਫਸਲ ਜੋ ਐਮਐਸਪੀ ਦਰਤ ਕੀਤੀ ਜਾਂਦੀ ਹੈ ਉਹਦੇ ਤੇ ਸਾਡੀ ਫਸਲ ਵਿਕਣੀ ਯਕੀਨੀ ਬਣੇ ਔਰ ਇਹ ਜਿਹੜੀ ਲੜਾਈ ਹੈ ਬੜੀ ਇੰਪੋਰਟੈਂਟ ਲੜਾਈ ਹੈ ਜਿਹੜੀ ਦੂਸਰੀ ਸਾਡੀ ਗੱਲ ਹੈ ਕਿ ਦੇਖੋ ਮੁਲਾਜ਼ਮਾ ਪ੍ਰਤੀ 7% ਕਮਿਸ਼ਨ ਆਏ ਨੇ ਉਹ ਸਾਰੇ ਦੇ ਸਾਰੇ ਲਾਗੂ ਹੋ ਗਏ ਕਿਸਾਨਾਂ ਦਾ ਇੱਕ ਹੀ ਕਮਿਸ਼ਨ ਬਣਿਆ ਡਾਕਟਰ ਸੁਮਿੰਦਰਤਨ ਦੀ ਅਗਵਾਈ ਚ ਔਰ ਉਸ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਨਹੀਂ ਕੀਤੀਆਂ ਕਿਸੇ ਸਰਕਾਰ ਨੇ ਈਵਨ ਕਿ ਸਾਡੇ ਕਿਸਾਨ ਵਿਚਾਰੇ ਸੁਪਰੀਮ ਕੋਰਟ 'ਚ ਵੀ ਗਏ ਨੇ ਲੇਕਿਨ ਮਾਨਯੋਗ ਸੁਪਰੀਮ ਕੋਰਟ ਵੱਲੋਂ ਵੀ ਸਾਨੂੰ ਕੋਈ ਰਾਹਤ ਨਹੀਂ ਮਿਲੀ ਕਿ ਭਾਈ ਇਹ ਕਮਿਸ਼ਨ ਬਣਾਉਣ ਦਾ ਭਾਈ ਫਾਇਦਾ ਕੀ ਜੇ ਲਾਗੂ ਹੀ ਨਹੀਂ ਕਰਨਾ ਸਾਡਾ ਉਹ ਕਮਿਸ਼ਨ ਵੀ ਲਾਗੂ ਨਹੀਂ ਕੀਤਾ ਗਿਆ ਤਾਂ ਫਿਰ ਜਦੋਂ ਇਹ ਜੇ ਹੁੰਦਾ ਹੈ ਤਾਂ ਫਿਰ ਇੱਕੋ ਹੀ ਰਸਤਾ ਬਚਦਾ ਹੈ ਕਿ ਜੇਕਰ ਸਾਡੀ ਇਹ ਲੁੱਟ ਜਾਰੀ ਰਹਿੰਦੀ ਹੈ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਨਹੀਂ ਮਿਲਦਾ ਪਰ ਸਾਡਾ ਭਵਿੱਖ ਹੈ ਜਿਹੜੇ ਸਾਡੇ ਬੱਚੇ ਨੇ ਉਹ ਜਿਉਂਦੇ ਰਹਿਣ ਦੀ ਕੋਈ ਉਮੀਦ ਨਹੀਂ ਹੈ ਇਤਿਹਾਸ ਜੇਕਰ ਅਸੀਂ ਪਿਛਲੇ ਸਮੇਂ ਦੇ ਵਿੱਚ ਅੱਜ ਨਾਲ ਇਹਦਾ ਥੋੜਾ ਜਿਹਾ ਤਾਲਮੇਲ ਬਿਠਾ ਕੇ ਦੇਖਣ ਦੀ ਯਤਨ ਕਰੀਏ ਸਾਡੇ ਜਿਹੜੇ ਬਜ਼ੁਰਗ ਸੀ ਦਾਦੇ ਕਿਸੇ ਸਰ ਇੱਕ ਰੁਪਈਆ ਵੀ ਕਰਜ਼ਾ ਨਹੀਂ ਸੀ ਔਰ ਸਿਰਫ ਮਤਲਬ 15 18 20 ਮਨ ਦਾਣੇ ਇੱਕ ਸਾਲ ਦੇ ਇੱਕ ਕਿੱਲੇ ਚੋਂ ਕੱਢਦੇ ਸੀ ਔਰ ਅੱਜ ਉਹਦਾ ਪੋਤਰਾ ਜਿਹੜੇ ਅਸੀਂ ਬੈਠੇ ਆ ਉਸ ਦਾਦੇ ਦੇ ਪੋਤੇ ਅਸੀਂ 200 ਮਨ ਤੱਕ ਦਾਣੇ ਇੱਕ ਏਕੜ ਦੇ ਵਿੱਚੋਂ ਕੱਢ ਰਹੇ ਆ ਔਰ ਉਲਟਾ ਸਾਡੇ ਸਿਰ ਕਿ ਸਿਰ ਸਿਰ 10 ਲੱਖ ਹੈ ਕਿ ਸਿਰ 15 ਲੱਖ ਹੈ ਕਿ ਸਿਰ 20 ਲੱਖ ਹੈ ਕਿ ਸਿਰ 50 ਲੱਖ ਹੈ ਇਹ ਕਰਜ਼ੇ ਦੀ ਮਾਰ ਵੀ ਅਸੀਂ ਚੱਲ ਰਹੇ ਆ ਔਰ ਖੁਦਕਸ਼ੀਆਂ ਹੋ ਰਹੀਆਂ ਨੇ ਤਾਂ ਫਿਰ ਇਨ੍ਹਾਂ ਹਾਲਾਤਾਂ ਵਿੱਚੋਂ ਕਿਸਾਨੀ ਨੂੰ ਬਚਾਉਣ ਦੇ ਲਈ ਐਮ ਐਸ ਬੀ ਗਰੰਟੀ ਕਾਨੂੰਨ ਲੈ ਕੇ ਦੇਣਾ ਬਹੁਤ ਜ਼ਰੂਰੀ ਹੈ ਔਰ ਉਹਦੇ ਲਈ ਆਖਰੀ ਦਮ ਤੱਕ ਇਹ ਲੜਾਈ ਨੂੰ ਜਾਰੀ ਰੱਖਣ ਦਾ ਤਹਈਆ ਕਰਕੇ ਇਹ ਬੈਠਣ ਲੱਗੇ ਆ